राम आएंगे, मेरी झोपड़ी के बाग राम आएंगे, राम आएंगे तो अंगना सजाऊंगी, राम आएंगे तो अंगना सजाऊंगी। मेरा
ਜਾਣਕਾਰੀ ਦੇ ਨਾਲ ਜਿਹੜਾ ਇਸ ਸਮਾਗਮ ਬਾਰੇ ਕੀਤੀ ਜਾ ਰਹੀ ਹੈ।
ਜਿਹੜੀ ਹੈ ਅ, ਆਪਣਾ ਅ, ਦੀਵੇ ਦੀ ਡਿਸਟ੍ਰੀਬਿਊਸ਼ਨ ਹੋ ਰਹੀ ਹੈ ਇਹ ਨਹਿਰੂ ਸ਼ਾਪਿੰਗ ਕੰਪਲੈਕਸ ਤੇ ਅੰਮ੍ਰਿਤਸਰ ਕੰਪਿਊਟਰ ਐਸੋਸੀਏਸ਼ਨ ਵੱਲੋਂ ਅ, ਬਾਈ ਤਰੀਕ ਦੇ ਉਪਲਕਸ਼ ਦੇ ਵਿੱਚ, ਜਿਹੜੀ ਬਾਈ ਤਰੀਕ ਨੂੰ ਰਾਮ ਲਲਾ ਦਾ ਜੋ ਅ, ਸਥਾਪ ਹੋ ਰਹੀ ਹੈ, ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਸ ਉਪਲਕਸ਼ ਦੇ ਵਿੱਚ ਅਸੀਂ ਸਾਰੇ ਮਿਲ ਕੇ ਬਾਈ ਤਰੀਕ ਨੂੰ ਦੀਵਾਲੀ ਮਨਾ ਰਹੇ ਹਾਂ। ਔਰ ਬਾਈ ਤਰੀਕ ਨੂੰ ਅ, ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਸਵੇਰੇ ਅ, ਲੰਗਰ ਚੱਲੇਗਾ, ਅਟੂਟ ਲੰਗਰ ਚੱਲੇਗਾ। ਸ਼ਾਮੀ ਪੰਜ ਤੋਂ ਅੱਠ ਵਜੇ ਤੱਕ ਸੰਕੀਰਤਨ ਹੋਏਗਾ, ਉਸ ਤੋਂ ਬਾਅਦ ਆਤਿਸ਼ਬਾਜ਼ੀ ਹੋਏਗੀ ਔਰ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਹੋਏਗਾ। ਜੈ ਸ਼੍ਰੀ ਰਾਮ।
ਅਸੀਂ ਬਾਈ ਤਰੀਕ ਨੂੰ ਦਿਨ ਸੋਮਵਾਰ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ ਸਾਰੇ ਵੀਰ ਭਰਾ ਇਕੱਠੇ ਹੋ ਕੇ ਉਦਣ ਅਸੀਂ ਲੰਗਰ ਦਾ ਪ੍ਰੋਗਰਾਮ ਰੱਖਿਆ ਹੈ। ਅੱਜ ਅਸੀਂ ਦੀਏ ਡਿਸਟ੍ਰੀਬਿਊਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਇੱਕ ਬਾਕਸ ਹੈ। ਉਸ ਬਾਕਸ ਦੇ ਵਿੱਚ ਗਿਆਰਾਂ ਦੀਏ ਹੈ, ਨਾਲ ਵੱਟੀ ਹੈ, ਨਾਲ ਤੇਲ ਹੈ, ਨਾਲ ਮਾਚਿਸ ਹੈ। ਅਸੀਂ ਇਹ ਸਾਰੇ ਦੁਕਾਨਦਾਰਾਂ ਨੂੰ ਦੇ ਰਹੇ ਹਾਂ। ਉਸ ਦਿਨ ਅਸੀਂ ਰਲ ਕੇ ਸੱਤ ਬਾਈ ਤਰੀਕ ਨੂੰ ਸ਼ਾਮ ਨੂੰ ਸੱਤ ਵਜੇ ਇਹ ਦੀਵਾਲੀ ਮਨਾਉਣੀ ਹੈ ਔਰ ਸਾਰੇ ਦਿਨ ਲੰਗਰ ਦਾ ਪ੍ਰੋਗਰਾਮ ਹੈ, ਫਿਰ ਪੰਜ ਤੋਂ ਅੱਠ ਸੰਕੀਰਤਨ ਆ। ਇਹ ਪ੍ਰਭੂ ਲੱਲਾ ਜਿਹੜੇ ਦੁਬਾਰਾ ਰਾਮ ਜੀ ਸਾਡੇ ਜਿੱਥੇ ਉਹਨਾਂ ਦੀ ਸਥਾਪਨਾ, ਉਦਣ ਜਿਹੜਾ ਦਿਵਸ ਹੈ, ਉਸ ਉਪਲਕਸ਼ ਦੇ ਵਿੱਚ ਅਸੀਂ ਮਨਾ ਰਹੇ ਹਾਂ। ਅਸੀਂ ਮੋਦੀ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਪੰਜ ਸੌ ਸਾਲ ਦਾ ਸੁਪਨਾ ਪੂਰਾ ਕੀਤਾ ਹੈ। ਜੈ ਸ਼੍ਰੀ ਰਾਮ।
ਮੇਰੀ ਝੋਪੜੀ ਕੇ ਬਾਗ।
ਚਲੋ ਲਾ ਯਾਰ, ਆਵਾਜ਼ ਉੱਚੀ ਕਰ ਦੇ। ਸਿਆ ਰਾਮ ਸੀ ਜੈ ਜੈ ਸ਼੍ਰੀ ਰਾਮ। ਬੋਲੋ ਜੈ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਸ਼੍ਰੀ ਰਾਮ ਫੋਟੋ ਖਿੱਚੋ।
ਬਾਹਰ ਦੁਕਾਨ ਦੀ ਖਿੱਚਣੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ
ਸ਼੍ਰੀ ਰਾਮ। ਆਹੋ, ਮੈਂ ਪਾ ਕੇ ਰੱਖਣਾ। ਤੇਰਾ YouTube ਵਾਲੇ ਆ ਰਹੇ ਹੋਣੇ।
YouTube ਤੇ ਲਾਈਵ ਹੋਣ ਲੱਗੇ ਸਾਰਾ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮਨਾਈ ਜਾਏਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।